ਅੱਜ ਪੰਜਾਬ ਬੀਜੇਪੀ ਦੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਮੁਲਾਕਾਤ ਚੱਲ ਰਹੀ ਹੈ, ਜਿਸ ਵਿੱਚ ਵੱਡੇ ਫੈਸਲੇ ਲਏ ਜਾ ਸਕਦੇ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਬੀਜੇਪੀ ਦੇ 4 ਮੰਤਰੀਆਂ ਨੇ ਅਸਤੀਫਾ ਦੇ ਦਿੱਤਾ ਹੈ। ਸਨਅਤ ਮੰਤਰੀ ਮਦਨ ਮੋਹਨ ਮਿੱਤਲ, ਜੰਗਲਾਤ ਮੰਤਰੀ ਭਗਤ ਚੂਨੀ ਲਾਲ, ਸਿਹਤ ਮੰਤਰੀ ਸੁਰਜੀਤ ਕੁਮਾਰ ਜਿਆਣੀ ਤੇ ਸਥਾਨਕ ਸਰਕਾਰਾਂ ਬਾਰੇ ਮੰਤਰੀ ਅਨਿਲ ਜੋਸ਼ੀ ਨੇ ਹਾਈ ਕਮਾਨ ਨੂੰ ਆਪਣਾ ਅਸਤੀਫਾ ਸੌਂਪਿਆ ਹੈ। ਪੰਜਾਬ ਕੈਬਨਿਟ ਵਿੱਚ ਬੀਜੇਪੀ ਦੇ ਮੰਤਰੀਆਂ ਦੇ ਵਿਭਾਗਾਂ ਵਿੱਚ ਫੇਰਬਦਲ ਹੋ ਸਕਦਾ ਹੈ। ਸੂਤਰਾਂ ਅਨੁਸਾਰ ਇੱਕ ਜਾਂ ਦੋ ਮੰਤਰੀਆਂ ਦੀ ਛੁੱਟੀ ਵੀ ਹੋ ਸਕਦੀ ਹੈ। ਲੋਕ ਸਭਾ ਚੋਣਾਂ ਵਿੱਚ ਮਾੜੇ ਪ੍ਰਦਰਸ਼ਨ ਕਰਨ ਤੋਂ ਬਾਅਦ ਬੀਜੇਪੀ ਨੇ ਇਹ ਸੰਕੇਤ ਦਿੱਤੇ ਹਨ ਅਤੇ ਇਸੇ ਤਹਿਤ ਸੀਨੀਅਰ ਆਗੂ ਬਲਰਾਮ ਜੀ ਦਾਸ ਟੰਡਨ ਦੀ ਪ੍ਰਧਾਨਗੀ ਹੇਠ ਕਮੇਟੀ ਬਣਾਈ ਗਈ ਸੀ। ਹੁਣ ਮਾੜੇ ਪ੍ਰਦਰਸ਼ਨ ਦਾ ਮੰਥਨ ਕਰਨ ਮਗਰੋਂ ਰਿਪੋਰਟ ਸੌਂਪ ਦਿੱਤੀ ਗਈ ਹੈ। ਲੋਕ ਸਭਾ ਚੋਣਾਂ ਦੌਰਾਨ ਪੂਰੇ ਦੇਸ਼ ਵਿੱਚ ਮੋਦੀ ਦੀ ਲਹਿਰ ਚੱਲੀ, ਪਰ ਪੰਜਾਬ ਵਿੱਚ ਨਤੀਜੇ ਉਲਟ ਹੀ ਰਹੇ। ਸਭ ਤੋਂ ਵੱਡਾ ਨਤੀਜਾ ਵੇਖਣ ਨੂੰ ਮਿਲਿਆ ਅਰੁਣ ਜੇਟਲੀ, ਬੀਜੇਪੀ ਦੇ ਕੱਦਾਵਰ ਨੇਤਾ, ਜੋ ਕਿ ਵੱਡੇ ਫਰਕ ਦੇ ਨਾਲ ਕੈਪਟਨ ਅਮਰਿੰਦਰ ਸਿੰਘ ਹੱਥੋਂ ਹਾਰੇ, ਜਿਸ ਤੋਂ ਬਾਅਦ ਇਹ ਮੰਥਨ ਕੀਤਾ ਗਿਆ। ਪਾਰਟੀ ਦੇ ਵਿੱਚ ਮੰਥਨ ਤੋਂ ਬਾਅਦ ਹੁਣ ਵੱਡਾ ਫੇਰਬਦਲ ਅੱਜ ਹੋ ਸਕਦਾ ਹੈ। ਅੱਜ 4 ਵਜੇ ਪ੍ਰੈਸ ਕਾਨਫਰੰਸ ਵੀ ਹੋਣੀ ਹੈ। ਸ਼ਾਂਤਾ ਕੁਮਾਰ ਪੰਜਾਬ ਬੀਜੇਪੀ ਇੰਚਾਰਜ ਜੋ ਕਿ ਪ੍ਰੈਸ ਕਾਨਫਰੰਸ ਕਰਨਗੇ ਅਤੇ ਵੱਡੇ ਫੇਰਬਦਲ ਦਾ ਐਲਾਨ ਇਸ ਪ੍ਰੈਸ ਕਾਨਫਰੰਸ ਦੌਰਾਨ ਹੋ ਸਕਦਾ ਹੈ। ਸਾਡੇ ਨਾਲ ਪੱਤਰਕਾਰ ਯਾਦਵਿੰਦਰ ਸਿੰਘ ਜੁੜੇ ਹੋਏ ਨੇ। ਯਾਦਵਿੰਦਰ, ਇਸ ਵਕਤ ਮੁਲਾਕਾਤ ਚੱਲ ਰਹੀ ਹੈ ਪੰਜਾਬ ਬੀਜੇਪੀ ਦੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਨਾਲ, ਹੁਣ ਤੱਕ ਕੀ ਨਿਕਲ ਕੇ ਆਇਆ ਹੈ?
ਦੇਖੋ, ਇਹ ਮੁਲਾਕਾਤ ਸੀਐਮ ਰੈਜ਼ੀਡੈਂਸ ਉੱਤੇ ਚੱਲ ਰਹੀ ਹੈਗੀ। ਜਿਹੜੇ ਟੰਡਨ ਕਮੇਟੀ ਦੀ ਰਿਪੋਰਟ ਸੀ ਉਹ ਮੁੱਖ ਮੰਤਰੀ ਨੂੰ ਸੌਂਪੀ ਗਈ ਆ। ਟੰਡਨ ਕਮੇਟੀ ਦੇ ਅੰਦਰ ਜੋ ਇਸ਼ੂ ਉੱਠੇ ਸੀ, ਜੋ ਪੰਜਾਬ ਦੇ ਅੰਦਰ ਲੋਕ ਸਭਾ ਇਲੈਕਸ਼ਨ ਦੇ ਟਾਈਮ ਅਕਾਲੀ ਬੀਜੇਪੀ ਦੋਵਾਂ ਨੂੰ ਨੁਕਸਾਨ ਹੋਇਆ, ਖਾਸ ਤੌਰ ਤੇ ਬੀਜੇਪੀ ਨੂੰ ਸ਼ਹਿਰਾਂ 'ਚ ਨੁਕਸਾਨ ਹੋਇਆ, ਉਹ ਸਾਰੀਆਂ ਗੱਲਾਂ ਮੁੱਖ ਮੰਤਰੀ ਦੇ ਸਾਹਮਣੇ ਰੱਖੀਆਂ ਜਾ ਰਹੀਆਂ ਨੇ ਤਾਂ ਕਿ ਸੁਧਾਰ ਹੋ ਕੇ ਆਉਣ ਵਾਲੀਆਂ ਜਿਹੜੀਆਂ ਚੋਣਾਂ ਨੇ, ਚਾਹੇ ਉਹ ਮਿਊਨਿਸਪਲ ਕੌਂਸਲ ਦੀਆਂ ਹੋਣ ਚਾਹੇ ਹੋਰ ਤਮਾਮ ਚੋਣਾਂ ਹੋਣ, ਉਹਨਾਂ ਦੇ ਅੰਦਰ ਘੱਟੋ ਘੱਟ ਇਸ ਤਰ੍ਹਾਂ ਦਾ ਨਾ ਆਵੇ। ਔਰ ਦੂਜੀ ਚਰਚਾ ਇਹ ਵੀ ਚੱਲ ਰਹੀ ਹੈ ਕਿ ਰੀਸ਼ਫਲ ਨੂੰ ਲੈ ਕੇ ਵੀ ਜਿਹੜਾ ਚਰਚਾਵਾਂ ਚੱਲ ਰਹੀਆਂ ਨੇ, ਡਿਸਕਸ ਹੋ ਰਿਹਾ ਹੈਗਾ ਇਹ ਮਸਲਾ। ਔਰ ਤੀਜੀ ਇਸ ਤਰ੍ਹਾਂ ਦੀ ਵੀ ਇੱਕ ਹੋ ਸਕਦਾ ਹੈਗਾ ਕਿ ਬੀਜੇਪੀ ਜਿਹੜੇ ਆਪਣੇ ਰਿਜ਼ਾਈਨ ਆ ਮੰਤਰੀਆਂ ਦੇ ਉਹ ਮੁੱਖ ਮੰਤਰੀ ਨੂੰ ਸੌਂਪਦੇ ਔਰ ਮੰਤਰੀ ਮੰਡਲ ਤੋਂ ਬਾਹਰ ਆ ਜੇ। ਚਰਚਾਵਾਂ ਨੇ, ਇਹ ਚਰਚਾਵਾਂ ਤੇ ਚੋਂ ਕਿਹੜੀਆਂ ਤੇ ਮੋਹਰ ਲੱਗਦੀ ਹੈ ਤਾਂ 3 ਵਜੇ ਪ੍ਰੈਸ ਕਾਨਫਰੰਸ ਹੋਣੀ, ਉਹਦੇ 'ਚ ਹੀ ਪਤਾ ਲੱਗੇਗਾ। ਪਰ ਫਿਲਹਾਲ ਬੀਜੇਪੀ ਦੇ ਲੀਡਰ ਕਹਿ ਰਹੇ ਕਿ ਰੀਸ਼ਫਲ ਕੋਈ ਹੋ ਨਹੀਂ ਰਿਹਾ। ਸਾਡੀ ਮਦਨ ਮੋਹਨ ਮਿੱਤਲ ਨਾਲ ਗੱਲ ਹੋਈ ਹੈ ਜਿਹੜੇ ਮੰਤਰੀ ਨੇ, ਤਾਂ ਉਹਨਾਂ ਦਾ ਕਹਿਣਾ ਕਿ ਕੋਈ ਰੀਸ਼ਫਲ ਨਹੀਂ ਹੋ ਰਿਹਾ, ਨਾ ਹੀ ਕੋਈ ਇਹੋ ਜਿਹਾ ਡਿਸੀਜਨ ਲਿਆ ਜਾ ਰਿਹਾ ਜਿਹੜਾ ਗਠਬੰਧਨ ਤੇ ਅਸਰ ਪਾਵੇ। ਪਰ ਜਿਹੜੀ ਟੰਡਨ ਕਮੇਟੀ ਦੀ ਰਿਪੋਰਟ ਆ ਉਹਦੀ ਚਰਚਾ ਹੋਈ ਹੈ, ਉਹੀ ਮੁੱਖ ਮੰਤਰੀ ਨੂੰ ਸੌਂਪੀ ਗਈ।
ਸ਼ਾਂਤਾ ਕੁਮਾਰ ਤੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵਿਚਾਲੇ ਚੱਲ ਰਹੀ ਬੈਠਕ 'ਚ ਬੀਜੇਪੀ ਦੇ ਕੈਬਨਿਟ ਮੰਤਰੀਆਂ ਦੇ ਵਿਭਾਗ ਬਦਲਣ ਜਾਂ ਛੁੱਟੀ ਕਰਨ ਦਾ ਫੈਸਲਾ ਲਿਆ ਜਾ ਸਕਦਾ ਹੈ। ਕਿਹੜੇ ਨੇ ਉਹ ਮੰਤਰੀ, ਆਓ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਅਨਿਲ ਜੋਸ਼ੀ, ਜੋ ਕਿ ਸਥਾਨਕ ਸਰਕਾਰਾਂ ਬਾਰੇ ਮੰਤਰੀ ਨੇ। ਅਨਿਲ ਜੋਸ਼ੀ ਤੇ ਲੋਕ ਸਭਾ ਚੋਣਾਂ 'ਚ ਅੰਮ੍ਰਿਤਸਰ ਤੋਂ ਅਰੁਣ ਜੇਟਲੀ ਦੀ ਹਾਰ ਦਾ ਠੀਕਰਾ ਫੋੜਿਆ ਗਿਆ ਸੀ। ਇਸ ਤੋਂ ਇਲਾਵਾ ਮਦਨ ਮੋਹਨ ਮਿੱਤਲ, ਸਨਅਤ ਮੰਤਰੀ, ਸਿਹਤ ਮੰਤਰੀ ਸੁਰਜੀਤ ਕੁਮਾਰ ਜਿਆਣੀ ਤੇ ਜੰਗਲਾਤ ਮੰਤਰੀ ਚੂਨੀ ਲਾਲ ਭਗਤ ਨੂੰ ਵੀ ਅਹੁਦੇ ਤੋਂ ਹਟਾਉਣ ਦੀ ਸੰਭਾਵਨਾ ਹੈ।
ਜੇਕਰ ਮੌਜੂਦਾ ਮੰਤਰੀਆਂ ਦੀ ਛੁੱਟੀ ਹੁੰਦੀ ਹੈ ਤਾਂ ਜਿਨ੍ਹਾਂ ਵਿਧਾਇਕਾਂ ਦਾ ਨਾਮ ਲੱਗ ਸਕਦਾ ਹੈ, ਉਹਨਾਂ 'ਚ ਮੁੱਖ ਨਾਮ ਸੋਮ ਪ੍ਰਕਾਸ਼ ਦਾ ਹੈ। ਸੋਮ ਪ੍ਰਕਾਸ਼ 2009 'ਚ ਹੁਸ਼ਿਆਰਪੁਰ ਲੋਕ ਸਭਾ ਹਲਕੇ ਤੋਂ ਚੋਣ ਲੜ ਚੁੱਕੇ ਨੇ ਅਤੇ ਦਲਿਤ ਆਗੂ ਨੇ। ਇਸ ਤੋਂ ਬਾਅਦ ਮਨੋਰੰਜਨ ਕਾਰੀਆ ਫਿਰ ਤੋਂ ਲਾਲ ਬੱਤੀ ਵਾਲੀ ਗੱਡੀ ਦੇ ਝੂਟੇ ਮਾਣ ਸਕਦੇ ਨੇ ਅਤੇ 2007 ਵਾਲੀ ਅਕਾਲੀ ਬੀਜੇਪੀ ਸਰਕਾਰ 'ਚ ਕਾਲੀਆ ਮੰਤਰੀ ਰਹਿ ਚੁੱਕੇ ਨੇ। ਤੀਸਰਾ ਨਾਮ ਹੈ ਸਾਬਕਾ ਪੰਜਾਬ ਬੀਜੇਪੀ ਪ੍ਰਧਾਨ ਅਸ਼ਵਨੀ ਕੁਮਾਰ ਸ਼ਰਮਾ ਦਾ, ਜੋ ਕਿ ਪਠਾਨਕੋਟ ਤੋਂ ਵਿਧਾਇਕ ਨੇ। ਸੋ ਇਹਨਾਂ ਦੇ ਨਾਮਾਂ ਤੇ ਚਰਚਾ ਚੱਲ ਰਹੀ ਹੈ ਕਿ ਜੇਕਰ ਅਹੁਦਿਆਂ ਤੋਂ ਅਸਤੀਫਾ ਜਿਨ੍ਹਾਂ ਮੰਤਰੀਆਂ ਨੇ ਦਿੱਤਾ ਹੈ, ਉਹਨਾਂ ਦੀ ਥਾਂ ਇਹ ਮੰਤਰੀ ਲੈ ਸਕਦੇ ਨੇ।